ਚਲੋ ਆਜੋ।
ਅ, ਵੈਸੇ ਤਾਂ ਪੂਰੇ ਭਾਰਤ ਵਾਸੀਆਂ ਲਈ ਅੱਜ ਬੜਾ ਖੁਸ਼ੀ ਦਾ ਦਿਨ ਹੈ। ਅੱਜ ਆਜ਼ਾਦੀ ਦਾ ਦਿਹਾੜਾ ਪੂਰੇ ਅਸੀਂ ਭਾਰਤ ਦੇ ਵਿੱਚ ਮਨਾ ਰਹੇ ਹਾਂ, ਪਰ ਅੱਜ ਮੁਸਲਿਮ ਕਮਿਊਨਿਟੀ ਲਈ ਦੋਹਰਾ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿਹੜਾ ਅੱਜ ਜੁਮਾ ਹੈ ਤੇ ਜੁਮਾ ਹਰ ਮੁਸਲਮਾਨ ਵਾਸਤੇ ਅੱਜ ਈਦ ਈਦ ਵਾਂਗੂ ਅਸੀਂ ਖੁਸ਼ੀ ਮਨਾਉਂਦੇ ਹਾਂ ਜੁਮੇ ਦੀ ਨਮਾਜ਼ ਦੀ। ਤੇ ਸਾਡੇ ਲਈ ਅੱਜ ਦੋਹਰੀ ਖੁਸ਼ੀ ਹੈ ਕਿ ਆਜ਼ਾਦੀ ਦਿਹਾੜਾ ਜੁਮੇ ਦੇ ਦਿਨ ਆਇਆ ਹੈ ਤੇ ਅਸੀਂ ਦੋ- ਅ, ਅੱਜ ਖੁਸ਼ੀ ਮਨਾ ਰਹੇ ਹਾਂ। ਮਸਜਿਦ ਦੇ ਵਿੱਚ ਨਮਾਜ਼ ਤੋਂ ਬਾਅਦ ਅਸੀਂ ਅੱਜ ਇੱਥੇ ਜਿਹੜਾ ਝੰਡੇ ਦੀ ਰਸਮ ਅਦਾ ਕੀਤੀ ਹੈ। ਸਾਰੇ ਲੋਕ ਉਸ ਰਸਮ ਦੇ ਵਿੱਚ ਸ਼ਾਮਲ ਹੋਏ। ਸਾਰਿਆਂ ਦੇ ਵਿੱਚ ਬੜੀ ਖੁਸ਼ੀ ਹੈ, ਕਿਉਂਕਿ ਅੱਜ ਉਹ ਦਿਨ ਹੈ ਜਿਹੜਾ ਹਰ ਇੱਕ ਭਾਰਤੀਏ ਦੀ ਜ਼ਿੰਦਗੀ ਦੇ ਵਿੱਚ ਇੱਕ ਬੜੀ ਮਹੱਤਤਾ ਰੱਖਦਾ ਹੈ। ਉਹ ਮਹੱਤਤਾ ਕਿਉਂਕਿ ਉਹ ਗੁਲਾਮੀ ਜਿਹੜੀ ਹੈ, ਜਿਹੜੀ ਅੰਗਰੇਜ਼ਾਂ ਨੇ ਸਾਨੂੰ ਦਿੱਤੀ ਸੀ, ਉਹਦੇ ਤੋਂ ਸਾਨੂੰ ਆਜ਼ਾਦੀ ਅੱਜ ਦੇ ਦਿਨ ਮਿਲੀ ਹੈ। ਅੱਜ ਸਾਡਾ ਭਾਰਤ ਪੂਰੀ ਦੁਨੀਆ ਦੇ ਵਿੱਚ ਇੱਕ ਵੱਡੀ ਤਾਕਤ ਬਣ ਕੇ ਜਿਹੜਾ ਉੱਭਰਿਆ ਹੈ। ਅਸੀਂ ਬਹੁਤ ਘੱਟ ਸਮੇਂ ਦੇ ਵਿੱਚ, ਬਹੁਤ ਘੱਟ ਟਾਈਮ ਦੇ ਵਿੱਚ ਇੱਕ ਆਪਣੀ ਅਲੱਗ ਦੁਨੀਆ ਦੇ ਵਿੱਚ ਪਛਾਣ ਬਣਾਈ ਹੈ। ਇਹ ਤਾਂ ਹੀ ਪੋਸੀਬਲ ਹੋ ਸਕਿਆ ਤਾਂ ਜੋ ਅਸੀਂ ਆਜ਼ਾਦ ਹੋਏ ਹਾਂ, ਅਦਰਵਾਈਜ਼ ਗੁਲਾਮੀ ਦੇ ਵਿੱਚ ਰਹਿ ਕੇ ਅਸੀਂ ਕੁਝ ਨਹੀਂ ਕਰ ਸਕਦੇ। ਦੇਖੋ, ਅੱਜ ਸਿਰਫ ਛੁੱਟੀ ਦਾ ਦਿਨ ਨਹੀਂ ਆ। ਮੈਂ ਦੇਖਿਆ ਬਹੁਤ ਸਾਰੇ ਨੌਕਰ ਪੇਸ਼ਾ ਜਿਹੜੇ ਬੰਦੇ ਆ, ਉਹ ਅੱਜ ਪੰਦਰਾਂ ਅਗਸਤ ਦੀ ਛੁੱਟੀ ਨੂੰ ਮੰਨ ਕੇ ਘਰਾਂ ਦੇ ਵਿੱਚ ਨਾ ਅ, ਲੰਮੇ ਪਏ ਰਹਿੰਦੇ, ਸੁੱਤੇ ਰਹਿੰਦੇ ਆ। ਮੈਂ ਸਮਝਦਾ ਕਿ ਇਹ ਛੁੱਟੀ ਦਾ ਦਿਨ ਨਹੀਂ ਹੈ। ਤੁਹਾਨੂੰ ਜਿਹੜੀ ਨੌਕਰੀ ਮਿਲੀ ਹੈ, ਤੁਹਾਨੂੰ ਜਿਹੜਾ ਰੋਜ਼ਗਾਰ ਮਿਲਿਆ ਹੈ, ਤੁਹਾਨੂੰ ਜਿਹੜੀ ਕੋਠੀਆਂ, ਬੰਗਲੇ, ਗੱਡੀਆਂ ਮਿਲੀਆਂ ਹੈ, ਤੁਸੀਂ ਜਿਹੜਾ ਇੱਕ ਖੁੱਲੀ ਹਵਾ ਦੇ ਵਿੱਚ ਸਾਹ ਲੈ ਪਾ ਰਹੇ ਹੋ, ਉਹ ਅੱਜ ਆਜ਼ਾਦੀ ਕਰਕੇ ਲੈ ਪਾ ਰਹੇ ਹੋ। ਇਹ ਆਜ਼ਾਦੀ ਸਾਨੂੰ ਇਦਾਂ ਹੀ ਨਹੀਂ ਮਿਲ ਗਈ। ਸਾਡੇ ਸਾਰੇ ਧਰਮਾਂ ਦੇ ਲੋਕਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦੇ ਕੇ, ਆਪਣੇ ਬੱਚੇ ਸ਼ਹੀਦ ਕਰਾ ਕੇ, ਆਪਣੀਆਂ ਸ਼ਹਾਦਤਾਂ ਦੇ ਕੇ ਅੱਜ ਇਹ ਦਿਹਾ- ਦਿਹਾੜਾ ਜਿਹੜਾ ਹੈ ਸਾਨੂੰ ਦਿੱਤਾ ਹੈ, ਸਾਨੂੰ ਵਿਰਾਸਤ 'ਚ ਮਿਲਿਆ ਹੈ। ਇਸ ਕਰਕੇ ਅਸੀਂ ਕਿਤੇ ਨਾ ਕਿਤੇ ਅਸੀਂ ਇਹਦੀ ਇੰਪੋਰਟੈਂਸ ਨਹੀਂ ਸਮਝ ਪਾ ਰਹੇ ਹਾਂ, ਪਰ ਜਿਨ੍ਹਾਂ ਲੋਕਾਂ ਨੇ ਸ਼- ਸ਼- ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਤੋਂ ਪੁੱਛੋ, ਉਹਨਾਂ ਲੋਕਾਂ ਤੋਂ ਪੁੱਛੋ ਜਿਹੜੇ ਲੋਕਾਂ ਨੇ ਤਸ਼ੱਦਦ ਸਹੇ ਆ, ਜਿਨ੍ਹਾਂ ਲੋਕਾਂ ਨੇ ਆਜ਼ਾਦੀ ਲਈ ਬਹੁਤ ਜੰਗਾਂ ਲੜੀਆਂ, ਉਹ ਉਹਨਾਂ ਦੇ ਪਰਿਵਾਰ ਦੱਸ ਸਕਦੇ ਆ ਕਿ ਇਹਦੀ ਕੀ ਮਹੱਤਤਾ ਹੈ। ਮੈਂ ਖਾਸ ਤੌਰ ਤੇ ਅੱਜ ਦੇ ਦਿਹਾੜੇ ਤੇ ਅਪੀਲ ਕਰੂੰਗਾ ਹਰ ਇੱਕ ਭਾਰਤੀ ਨੂੰ, ਇਸ ਦਿਹਾੜੇ ਨੂੰ ਹੋਲੀ, ਈਦ, ਦੀਵਾਲੀ, ਗੁਰਪੁਰਬ ਸਭ ਦਿਹਾੜਿਆਂ ਤੋਂ ਵੱਧ ਕੇ ਸੈਲੀਬ੍ਰੇਟ ਕਰਨਾ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਫੈਸਟੀਵਲ ਹੈ ਨਾ, ਇਹ ਇੱਕ ਤਰ੍ਹਾਂ ਦਾ ਫੈਸਟੀਵਲ ਹੈ ਹਰ ਇੰਡੀਅਨ ਵਾਸਤੇ। ਅਸੀਂ ਸਾਰੇ ਰਲ ਕੇ ਮਨਾਈਏ ਇਦਾਂ ਦੇ ਤਿਉਹਾਰ ਜਿਹੜੇ ਜਿਹਦੇ ਵਿੱਚ ਅਸੀਂ ਸਾਰੇ ਧਰਮਾਂ ਦੇ ਲੋਕ ਸ਼ਮੂਲੀਅਤ ਕਰਦੇ ਹਾਂ, ਕਿਉਂਕਿ ਪਾਰਟਿਕੂਲਰ ਕਮਿਊਨਿਟੀ ਦਾ ਜਦੋਂ ਫੈਸਟੀਵਲ ਹੁੰਦਾ, ਹਰ ਇੱਕ ਕਮਿਊਨਿਟੀ ਆਪਣਾ ਆਪਣਾ ਫੈਸਟੀਵਲ ਸੈਲੀਬ੍ਰੇਟ ਕਰਦੀ ਹੈ, ਪਰ ਜਿੱਦਾਂ ਆਜ਼ਾਦੀ ਹੋ ਗਈ ਜਾਂ ਛੱਬੀ ਜਨਵਰੀ ਨੂੰ ਅਸੀਂ ਸਾਰੇ ਰਲ ਕੇ, ਸਾਰੇ ਇੰਡੀਅਨ ਰਲ ਕੇ ਸੈਲੀਬ੍ਰੇਟ ਕਰਦੇ ਹਾਂ। ਅੱਜ ਦਾ ਇਸ ਮੌਕੇ ਦੇ ਉੱਪਰ ਮੈਂ ਇੱਕ ਵਾਰ ਫਿਰ ਤੋਂ ਆਪਣੇ ਵੱਲੋਂ, ਮੁਸਲਿਮ ਸੰਗਠਨ ਪੰਜਾਬ ਵੱਲੋਂ, ਸਾਰੇ ਭਾਈਚਾਰੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਦੇ ਵਿੱਚ ਵਸਦੇ, ਜਿੱਥੇ ਜਿੱਥੇ ਵਸਦੇ, ਸਭ ਨੂੰ ਮੁਬਾਰਕਬਾਦ ਪੇਸ਼ ਕਰਦਾ।